ਹਾਂਜੀ, ਨਮਸਕਾਰ ਜੀ। ਮੈਂ ਪੂਜਾ ਲੂਥਰਾ ਸਚਦੇਵਾ, ਅ, ਕਾਉਂਸਲਰ ਆਮ ਆਦਮੀ ਪਾਰਟੀ ਅ, ਫਾਜ਼ਿਲਕਾ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ। ਅ, ਬਾੜ੍ਹ ਦੀ ਸਥਿਤੀ ਅ, ਬੇਸ਼ੱਕ ਜਿਹੜੀ ਹੈ ਅ, ਪਾਣੀ ਜਾ ਚੁੱਕਿਆ, ਲੇਕਿਨ ਦੁਬਾਰਾ ਤੋਂ ਜਿਹੜਾ ਇਹ ਪਾਣੀ ਕੁਝ ਪਿੰਡਾਂ ਦੇ ਵਿੱਚ ਦਸਤਕ ਅ, ਦੇ ਰਿਹਾ ਹੈ ਤੇ ਉਹੀ ਸਥਿਤੀ ਨੂੰ ਦੇਖਦੇ ਹੋਏ ਅਸੀਂ ਜਿਹੜੀ ਦੁਬਾਰਾ ਤੋਂ ਇਹਨਾਂ ਪਿੰਡਾਂ ਦੇ ਵਿੱਚ ਪਹੁੰਚ ਕੀਤੀ ਹੈ। ਸਾਡੇ ਨਾਲ ਅ, ਸਿੱਧ ਬਾਬਾ ਸੇਵਾ ਸਮਿਤੀ ਰਾਜਸਥਾਨ ਅਨੂਪਸ਼ਹਿਰ ਦੇ ਜਿਹੜੇ ਵੀਰ ਸਾਡੇ ਨਾਲ ਆਏ ਨੇ, ਜਿੱਥੇ ਵਿਸ਼ੇਸ਼ ਤੌਰ ਤੇ ਆਪਣੀਆਂ ਸੇਵਾ ਨਿਭਾਉਣ ਆਏ ਨੇ ਤੇ ਉਹਨਾਂ ਵੱਲੋਂ ਜਿਹੜਾ ਕੰਬਲ, ਅ, ਰਾਸ਼ਨ ਦੀ ਤੇ ਨਾਲ ਹੀ ਜ਼ਰੂਰਤਮੰਦ ਜਿਹੜੀ ਅ, ਚੀਜ਼ਾਂ ਨੇ ਜੋ ਆਉਣ ਵਾਲੇ ਟਾਈਮ ਦੇ ਵਿੱਚ ਸਰਦੀ ਦੇ ਵਿੱਚ ਜਿਹੜੇ ਲੋਕਾਂ ਨੂੰ ਅੰਦਰ ਬੜੀ ਜ਼ਰੂਰਤ ਪਵੇਗੀ, ਉਹਦੇ ਵਿੱਚ ਜੈਕਟਾਂ ਵੀ ਨੇ, ਕੰਬਲ ਵੀ ਨੇ, ਬੂਟ ਵੀ ਨੇ, ਬੱਚਿਆਂ ਦੇ ਕੱਪੜੇ ਨੇ, ਜੈਂਟਸ ਦੇ ਕੱਪੜੇ ਨੇ, ਲੇਡੀਜ਼ ਦੇ ਕੱਪੜੇ ਨੇ, ਹਰ ਤਰ੍ਹਾਂ ਦਾ ਸਮਾਨ ਜਿਹੜਾ ਵਿਤਰਿਤ ਕੀਤਾ ਜਾ ਰਿਹਾ। ਅਸੀਂ ਅੱਜ ਢਾਣੀ ਸੱਦਾ ਸਿੰਘ ਔਰ ਉਹਦੇ ਨਾਲ ਲੱਗਦੀਆਂ ਜਿੰਨੀਆਂ ਵੀ ਢਾਣੀਆਂ ਨੇ, ਢਾਣੀ ਸੋਵਾ ਸਿੰਘ, ਇਹਨਾਂ ਸਾਰੇ ਢਾਣੀ ਦੇ ਵਿੱਚ ਪਹੁੰਚ ਕੀਤੀ ਹੈ ਔਰ ਅ, ਲੋਕਾਂ ਨੂੰ ਜਿਹੜਾ ਇਹ ਅ, ਇਹ ਸਾਰਾ ਕੁਝ ਜਿਹੜਾ ਸਮਾਨ ਉਹਨਾਂ ਨੂੰ ਉੱਥੇ ਆ ਕੇ ਪ੍ਰੋਵਾਈਡ ਕਰਵਾਇਆ ਗਿਆ ਹੈ। ਔਰ ਇਸ ਤਰ੍ਹਾਂ ਦੀ ਅ, ਜਿਹੜੀ ਮੁਹਿੰਮ ਹੈ ਸਾਡੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਇਹ ਜਾਰੀ ਰਹੇਗੀ ਔਰ ਜਿੱਥੇ ਜਿੱਥੇ ਜ਼ਰੂਰਤ ਪੈਂਦੀ ਹੈ ਤਾਂ ਮੈਂ ਔਰ ਮੇਰੀ ਟੀਮ ਜਿਹੜੀ ਹੈ ਹਰ ਤਰੀਕੇ ਨਾਲ ਇਹਨਾਂ ਲੋਕਾਂ ਦੇ ਨਾਲ ਖੜੇ ਹੋਏ ਹਾਂ। ਔਰ ਮੈਂ ਇੱਕ ਵਾਰ ਫਿਰ ਤੋਂ ਅ, ਅਨੂਪਸ਼ਹਿਰ ਤੋਂ ਆਏ ਸਾਡੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਇੰਨੇ ਦੂਰੋਂ ਚੱਲ ਕੇ ਜਿਹੜੀ ਇਹ ਸੇਵਾ ਨਿਭਾ ਰਹੇ ਨੇ ਔਰ ਮੈਂ ਧੰਨਵਾਦ ਵੀ ਕਰਦੀ ਹਾਂ ਕਿ ਉਹਨਾਂ ਨੇ ਅ, ਜਿਹੜਾ ਇਹ ਮੈਨੂੰ ਵੀ ਇਹ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਔਰ ਸਾਰੇ ਹੀ ਜਿਹੜੇ ਲੋਕਾਂ ਨੂੰ ਅ, ਬੜੇ ਤਰੀਕੇ ਦੇ ਨਾਲ ਜਿਹੜਾ ਇੱਥੇ ਆ ਕੇ ਇਹਨਾਂ ਢਾਣੀਆਂ ਤੇ ਜਿਹੜਾ ਸਮਾਨ ਵਿਤਰਿਤ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।